ਇਹ ਤਸਵੀਰਾਂ Amritsar ਜ਼ਿਲ੍ਹੇ 'ਚ ਪੈਂਦੀਆਂ ਮਜੀਠਾ ਪੁਲਿਸ ਸਟੇਸ਼ਨ ਦੀਆਂ ਨੇ। ਰਾਤ ਨੂੰ ਇੱਥੇ ਧਮਾਕਾ ਹੋਇਆ, ਪੁਲਿਸ ਨੇ ਕਿਹਾ ਟਾਇਰ ਫਟਿਆ, ਥਾਣੇ ਨੂੰ ਤਾਲੇ ਲਗਾ ਦਿੱਤੇ ਗਏ। ਪਰ ਹੁਣ ਵੱਡੀ ਖਬਰ ਇਹ ਕਿ ਬੱਬਰ ਖਾਲਸਾ ਇੰਟਰਨੈਸ਼ਨਲ ਨੇ ਇਸ ਥਾਣੇ ਤੇ ਗ੍ਰੇਨੇਡ ਅਟੈਕ ਦੀ ਜ਼ਿੰਮੇਵਾਰੀ ਲਈ ਹੈ। ਸੋਸ਼ਲ ਮੀਡੀਆ ਤੇ ਲਿਖਿਆ ਕਿ ਅੱਜ ਜੋ ਮਜੀਠੇ ਥਾਣੇ 'ਚ ਪੁਲਿਸ ਮੁਲਾਜ਼ਮਾਂ ਤੇ ਗ੍ਰੇਨੇਡ ਅਟੈਕ ਹੋਇਆ, ਉਸ ਦੀ ਜ਼ਿੰਮੇਵਾਰੀ ਹੈਪੀ ਪਸੀਆ, ਗੋਪੀ ਨਵਾਂ ਸ਼ਹਿਰੀਆ, ਜੀਵਨ ਫੌਜੀ ਲੈਂਦੇ ਨੇ। ਇਹ ਜੋ ਪਿਛਲੇ ਦਿਨਾਂ ਦੌਰਾਨ ਕਾਰਵਾਈਆਂ ਹੋਈਆਂ, ਉਹਨਾਂ ਦੀ ਹੀ ਇਹ ਕੜੀ ਹੈ। ਇਹ ਕਾਰਵਾਈਆਂ ਇਸੇ ਤਰ੍ਹਾਂ ਹੀ ਜਾਰੀ ਰਹਿਣਗੀਆਂ, ਸਗੋਂ ਇਸ ਤੋਂ ਹੀ ਵੱਡੀਆਂ ਕਾਰਵਾਈਆਂ ਕਰਕੇ ਪੰਜਾਬ ਪੁਲਿਸ ਨੂੰ ਤੇ ਮੌਜੂਦਾ ਸਰਕਾਰ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਜਾਏਗਾ। ਹਾਲਾਂਕਿ ਕੱਲ ਰਾਤ ਜਦੋਂ ਇੱਥੇ ਧਮਾਕੇ ਦੀ ਆਵਾਜ਼ ਸੁਣਾਈ ਦਿੱਤੀ ਤਾਂ ਸਾਡੀ ਟੀਮ ਮੌਕੇ ਤੇ ਪਹੁੰਚੀ ਤੇ ਮੀਡੀਆ ਨੂੰ ਐਂਟਰੀ ਨਹੀਂ ਦਿੱਤੀ ਗਈ। ਡੀਐਸਪੀ ਨੂੰ ਵਾਰ-ਵਾਰ ਇਸ ਧਮਾਕੇ ਬਾਰੇ ਸਵਾਲ ਹੋਏ ਤਾਂ ਕਹਿਣ ਲੱਗੇ ਕਿ ਟਾਇਰ ਹੀ ਫਟਿਆ ਹੈ।
ਉਹ ਕਿਸੇ ਨੇ ਆਪਣਾ ਗਲਤ ਕੀਤੀ ਹੈ ਜੀ, ਟਾਇਰ ਫਟਿਆ ਸੀ ਤੇ ਉਹਦਾ ਟਾਇਰ ਦੀ ਜਿਵੇਂ ਆਵਾਜ਼ ਆਉਂਦੀ ਪਟਾਕੇ ਦੀ, ਕਿਸੇ ਨੇ ਉਹ ਆਪਣਾ ਨਿਊਜ਼ ਚਲਾਤੀ ਹੈ, ਦੱਸਤਾ, ਕੋਈ ਇਹੋ ਜਿਹੀ ਗੱਲ ਨਹੀਂ।
नहीं, टायर किस चीज का फटा? अंदर फटा है?
ਮੋਟਰਸਾਈਕਲ ਦਾ ਟਾਇਰ ਅੰਦਰ ਫਟਿਆ, ਹਵਾ ਭਰਦਾ ਮੁੰਡੇ ਕੋਲ।
कौन हवा भर रहा था?
ਮੁਲਾਜ਼ਮ ਹੀ ਸਾਡਾ ਕੋਈ ਆਪਣਾ ਹਵਾ ਭਰਦਾ ਸੀ ਤੇ ਉਹਦੇ ਕੋਲ ਟਾਇਰ ਫਟ ਗਿਆ।
नहीं, अंदर कोई अपरेटस है आपके पास हवा भरने के लिए या वो मोटरसाइकिल किसका था?
ਉਹ ਮੋਟਰਸਾਈਕਲ ਆਪਣਾ ਮੁਲਾਜ਼ਮ ਦਾ ਹੀ, ਮੋਟਰਸਾਈਕਲ ਦੇ ਵਿੱਚ ਜਿਵੇਂ ਆਪਣਾ ਪੰਪ ਰੱਖੇ ਹੁੰਦੇ ਹਵਾ ਭਰਨ ਵਾਸਤੇ, ਉਹਦੇ ਨਾਲ ਹਵਾ ਭਰਦਿਆਂ ਹੋ ਗਿਆ।
हाँ, आप लोगों ने जिस तरह ये अ, ताले लगा लिए हैं पुलिस स्टेशन को, अंदर नहीं किसी को जाने दे रही है, ये क्या या क्या
ਹਾਂਜੀ। ਇਹ ਸਾਡਾ ਸਿਕਿਉਰਿਟੀ ਪਰਪਸ ਆ, ਅਸੀਂ ਤਾਲਾ ਗੇਟ ਅੱਗੇ ਵੀ ਲਾ ਕੇ ਰੱਖਦੇ ਆ, ਉਹ ਸਾਡਾ ਸਿਕਿਉਰਿਟੀ ਪਰਪਸ ਆ ਤਾਲਾ ਲਾਉਣਾ ਗੇਟ ਨੂੰ।
नहीं, पर आप,
सर, लेकिन टायर फटने के बाद कुछ शीशे भी टूटे हुए हैं।
ਨਹੀਂ, ਕੋਈ ਨਹੀਂ ਸ਼ੀਸ਼ੇ ਟੁੱਟੇ।
आप दिखा सकते हैं अंदर अ, मीडिया
ਸਾਡਾ ਵੇਖੋ, ਸਾਡਾ ਸਿਕਿਉਰਿਟੀ ਪਰਪਸ ਆ, ਅੰਦਰ ਲਾਓ ਸਵੇਰੇ ਦਿਨ।
से आपको क्या सिक्योरिटी थ्रेट?
ਪਰ ਸਰ, ਟਾਇਰ
ਨਹੀਂ ਨਹੀਂ, ਮੈਂ ਜਦੋਂ ਕਹਿ ਰਿਹਾ, ਮੈਂ ਜਦੋਂ ਜ- ਸਰ।
आप डीएसपी साथ हैं, साहब साथ हैं, मीडिया से आपको क्या सिक्योरिटी थ्रेट है?
ਮੈਨੂੰ ਕੋਈ ਥ੍ਰੈਟ ਨਹੀਂ ਗੀ ਕਿਸੇ ਤੋਂ, ਪਰ ਮੈਂ ਜਦੋਂ ਜੋ ਕਹਿ ਰਿਹਾ ਤੁਹਾਡੇ ਸਾਹਮਣੇ ਕਹਿ ਰਿਹਾ।
नहीं तो आप शीशे भी दिखा दीजिए।
ਕੋਈ ਸ਼ੀਸ਼ਾ ਟੁੱਟਾ ਹੀ ਨਹੀਂ।
चलो, दिखा दीजिए अंदर।
ਮੈਂ ਕਿਹਾ ਕੋਈ ਟੁੱਟਾ ਹੀ ਨਹੀਂ।
तो एक बार आपको दिखाने में आपको दिखाने में
ਵੇਖ, ਨਹੀਂ ਨਹੀਂ, ਰਾ- ਰਾਤ ਨਹੀਂ।
ਟਾਈਮ ਕੋਈ ਪ੍ਰੈਸ ਰਿਪੋਰਟਰ ਦੇ ਵਿੱਚ ਕੋਈ ਉਤਰਾ ਵੀ ਹੋ ਸਕਦਾ, ਸਵੇਰੇ ਆਜੋ ਵਿਖਾ ਸਵੇਰੇ ਆਜੋ, ਵਿਖਾ ਦਿਆਂਗੇ।
ਸਵੇਰੇ ਆ ਜਾਓ, ਵਿਖਾ ਦਾਂਗੇ।
ਮਤਲਬ ਰਾਤ ਨੂੰ ਵਿੱਚ ਕੋਈ ਟੈਰਰਿਸਟ ਵੀ ਹੋ ਸਕਦਾ?
ਨਹੀਂ ਨਹੀਂ, ਸੁਬਹ ਜੋ ਜੋ ਹੈ ਤੁਹਾਨੂੰ ਦੱਸਤਾ।
तो ये ये स- टायर फटा है?
ਟਾਇਰ ਫਟਾ, ਟਾਇਰ, ਹਾਂਜੀ।
ਰਾਤ ਦਾ ਟਾਈਮ ਆ।
ਅਰੇ ਟਾਇਰ ਉਹ ਜਦੋਂ ਆਪਣਾ ਟਾਇਰ ਮੁਲਾਜ਼ਮ ਦਾ ਮੋਟਰਸਾਈਕਲ ਹੀ ਆਪਣਾ ਉਹ ਲੈ ਗਿਆ, ਮੁਲਾਜ਼ਮ ਦਾ ਮੋਟਰਸਾਈਕਲ ਹੀ ਉਹ ਟਾਇਰ ਉਹਦੇ ਫੜਾ।
दिखा दीजिए, टायर दिखा दीजिए।
ਮੈਂ ਕਿਹਾ ਵੀ ਯਾਰ ਤੂੰ ਇਹ ਕੀ ਕੀਤਾ ਇੱਥੇ? ਤੂੰ ਹਵਾ ਥੋੜੀ ਭਰ ਲੈ ਜੇ ਤੈਨੂੰ ਨਹੀਂ ਭਰਨੀ ਆਉਂਦੀ ਤੇ। ਯਾਰ ਹੁਣ ਮੁਲਾਜ਼ਮ ਦਾ ਨਾਂ ਤੁਸੀਂ ਤੇ ਯਾਰ
ਸਰ, ਤੁਸੀਂ ਹਲਕਾ ਜੀ ਹੋ।
ਉਹ ਮੈਂ ਮੁਲਾਜ਼ਮ ਹੈ, ਸਾਡਾ ਆਪਦਾ ਮੁਲਾਜ਼ਮ ਹੈ।
ਕੀ ਨਾਮ ਹੈ ਸਰ?
ਲੈ ਨਾਂ ਨੂੰ ਇੱਥੇ ਨਾਂ ਹੁਣ ਸਾਰੇ ਮੁਲਾਜ਼ਮ ਹੁਣ ਇੱਕ ਦੂਜੇ ਦਾ ਨਾਂ ਲੈ- ਮੁਲਾਜ਼ਮ ਹੁਣ ਇੱਕ ਦੂਜੇ ਦਾ ਨਾਂ ਲਈ ਜਾਊਗਾ ਤੇ ਕਿਹਦਾ ਨਾਮ ਮੈਂ ਵੈਰੀਫਾਈ ਕਰ ਲੂੰ ਸਵੇਰੇ। ਹਾਂ, ਉਹ ਸਵੇਰੇ ਵੈਰੀਫਾਈ ਕਰ ਲੂੰਗਾ।
ਮੁਲਾਜ਼ਮ ਮੁਲਾਜ਼ਮ ਵੀ ਅਣਪਛਾਤਾ ਸਰ?
ਮੁਲਾਜ਼ਮ ਸਾਡਾ ਥਾਣੇ ਦਾ ਅਣਪਛਾਤਾ ਕਾਹਦਾ ਹੋ ਗਿਆ?
ਨਾਮ ਤੇ ਦੱਸੋ।
ਨਾਮ ਹੁਣ ਇੱਥੇ ਮੁਲਾਜ਼ਮ ਸੱਠ ਸੱਤਰ ਮੁਲਾਜ਼ਮ ਲੱਗੇ ਆ, ਹੁਣ ਉਹ ਇੱਕ ਦੂਜੇ ਦਾ ਨਾਂ ਲਈ ਜਾਊਗਾ ਫੇਰ।
ਨੇੜੇ ਤੇੜੇ ਲੋਕਾਂ ਦੇ ਬਿਆਨ ਵੀ ਪੁਲਿਸ ਦੇ ਦਾਅਵੇ ਨੂੰ ਝੂਠਾ ਪਾ ਰਹੇ ਸਨ।
पर क्या सुना?
आवाज आई थी बहुत जा- जोरदार।
हाँ, लेकिन पुलिस का कहना है कि थाने में जो अ, मोटरसाइकिल का टायर फंस- फटा है।
इतनी आवाज होती मोटरसाइकिल की।
अच्छा, काफी आवाज आई थी।
ਬਹੁਤ ਆਵਾਜ਼ ਆਈ ਥੀ।
बहुत आवाज आई।
Amritsar ਦੇ ਮਜੀਠਾ 'ਚ ਬੁੱਧਵਾਰ ਰਾਤ ਤਕਰੀਬਨ ਦਸ ਵਜੇ ਪੁਲਿਸ ਸਟੇਸ਼ਨ ਦੇ ਅੰਦਰ ਇਹ ਧਮਾਕਾ ਹੋਇਆ ਸੀ। ਧਮਾਕਾ ਇੰਨਾ ਜ਼ਬਰਦਸਤ ਸੀ ਕਿ ਥਾਣੇ ਦੀਆਂ ਬਾਰੀਆਂ ਦੇ ਸ਼ੀਸ਼ੇ ਵੀ ਟੁੱਟ ਗਏ। ਇਹ ਧਮਾਕਾ ਥਾਣੇ ਦੇ ਗੇਟ ਅੰਦਰ ਖੁੱਲੀ ਥਾਂ ਤੇ ਹੋਇਆ। ਧਮਾਕੇ ਤੋਂ ਬਾਅਦ ਥਾਣੇ ਦੇ ਗੇਟ ਬੰਦ ਕਰ ਦਿੱਤੇ ਗਏ ਤੇ ਹੁਣ ਵੱਡੀ ਖਬਰ ਇਹ ਕਿ ਬੱਬਰ ਖਾਲਸਾ ਇੰਟਰਨੈਸ਼ਨਲ ਨੇ ਇਸ ਦੀ ਜ਼ਿੰਮੇਵਾਰੀ ਲਈ ਹੈ। ਬਾਕੀ ਤੁਸੀਂ ਕੀ ਕੁਝ ਕਹਿਣਾ ਚਾਹੋਗੇ, ਕਮੈਂਟ ਕਰਕੇ ਜ਼ਰੂਰ ਦੱਸੋ ਤੇ ਦੇਖਦੇ ਰਹੋ Punjab Tak.